ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਨਵੀਂ ਕਹਾਣੀ। ਤੁਸੀਂ ਮੇਰੀਆਂ ਰੋਜ਼ਾਨਾ ਦੀਆਂ ਕਹਾਣੀਆਂ ਨੂੰ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ। ਅਗਰ ਤੁਹਾਨੂੰ ਇਹ ਵਾਲੀ ਕਹਾਣੀ ਵੀ ਅੱਛੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਚੈਨਲ ਨੂੰ ਅੱਗੇ ਵਧਾਉਣਾ। ਇਹ ਕਹਾਣੀ ਹੈ ਜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਬਾਪੂ ਜੀ ਦੀ। ਸੋਸ਼ਲ ਮੀਡੀਆ ਤੇ ਇੱਕ ਹੈਡਲਾਈਨ ਆ ਰਹੀ ਹੈ ਕਿ 35 ਸਾਲ ਬਾਅਦ ਜਦੋਂ ਬਾਪੂ ਜੀ ਜੇਲ੍ਹ ਤੋਂ ਵਾਪਸ ਆਏ ਤਾਂ ਉਹਨਾਂ ਦਾ ਘਰ ਖੰਡਰ ਬਣ ਚੁੱਕਾ ਸੀ। ਕੀ ਹੈ ਇਸ ਕਹਾਣੀ ਦੀ ਸੱਚਾਈ? ਕੀ ਹੈ ਇਸ ਬਾਪੂ ਜੀ ਦੇ 35 ਸਾਲਾਂ ਦੇ ਰਾਜ਼ ਦੇ ਪਿੱਛੇ? ਅੱਜ ਆਪਾਂ ਉਹਨਾਂ ਦੀ ਇਹ ਗੱਲਬਾਤ ਕਰਾਂਗੇ। ਬਾਪੂ ਜੀ ਕਹਿੰਦੇ ਆ ਕਿ ਮੇਰਾ ਪਿੰਡ ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ ਦੇ ਨਜ਼ਦੀਕ ਪੈਂਦਾ ਹੈ ਤੇ ਮੈਂ ਫੌਜ ਵਿੱਚ ਸੀ ਤੇ ਮੇਰੇ ਫੌਜ ਵਿੱਚ ਨੌਕਰੀ ਦੇ ਦੌਰਾਨ ਜਦੋਂ ਮੇਰਾ ਵਿਆਹ ਹੁੰਦਾ ਹੈ 1952 ਦੇ ਤਕਰੀਬਨ, ਤਾਂ ਮੇਰੇ ਵਿਆਹ ਦੇ ਦੌਰਾਨ ਤਾਂ ਉਦੋਂ ਮੇਰੇ ਕੋਈ ਬੱਚਾ ਨਹੀਂ ਹੁੰਦਾ। ਬਾਪੂ ਜੀ ਦੱਸਦੇ ਆ ਕਿ ਮੇਰੇ ਕੋਈ 3-4 ਸਾਲ ਬੱਚਾ ਨਾ ਹੋਇਆ ਤਾਂ ਮੈਂ ਆਪਣੀ ਪਤਨੀ ਨਾਲ ਸਲਾਹ ਕੀਤੀ ਕਿ ਤੇਰੀ ਭੈਣ ਦੇ ਛੇ ਧੀਆਂ ਨੇ, ਕਿਉਂ ਨਾ ਆਪਾਂ ਉਹਨਾਂ ਵਿੱਚੋਂ ਇੱਕ ਧੀ ਲੈ ਲਈਏ। ਤਾਂ ਉਹਨਾਂ ਨੇ ਹਾਂ ਕਰ ਦਿੱਤੀ। ਬਾਪੂ ਜੀ ਦੱਸਦੇ ਆ ਕਿ ਮੇਰੀ ਇੱਕ ਪਿੰਡ ਵਿੱਚ ਵੀ ਸਾਲੀ ਸੀ, ਅਸੀਂ ਉਹਨਾਂ ਦੀ ਵੀ ਆਗਿਆ ਲਈ ਤੇ ਅਸੀਂ ਆਪਣੀ ਦੂਸਰੀ ਸਾਲੀ ਦੇ ਪਿੰਡ ਇੱਕ ਧੀ ਦਾਨ ਲੈਣ ਲਈ, ਗੋਦ ਲੈਣ ਲਈ ਚਲੇ ਗਏ। ਉੱਥੇ ਜਾਂਦੇ ਆ ਤਾਂ ਬਾਪੂ ਜੀ ਦੱਸਦੇ ਆ ਕਿ ਮੇਰੀ ਸਾਲੀ ਦੀਆਂ ਬੇਟੀਆਂ ਮੇਰਾ ਬੜਾ ਮੋਹ ਪਿਆਰ ਕਰਦੀਆਂ ਨੇ ਤੇ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਅਸੀਂ ਇੱਕ ਕੁੜੀ ਦਾਨ ਲੈਣੀ ਆ, ਗੋਦ ਲੈਣੀ ਆ, ਤਾਂ ਉਹਨਾਂ ਵਿੱਚੋਂ ਤਿੰਨ ਤਿਆਰ ਹੋ ਜਾਂਦੀਆਂ ਨੇ। ਪਹਿਲੀ ਕਹਿੰਦੀ ਆ ਮੈਂ ਜਾਵਾਂਗੀ, ਦੂਜੀ ਕਹਿੰਦੀ ਆ ਮੈਂ ਜਾਵਾਂਗੀ ਤੇ ਤੀਜੀ ਕਹਿੰਦੀ ਆ ਮੈਂ ਜਾਵਾਂਗੀ। ਬਾਪੂ ਜੀ ਕਹਿੰਦੇ ਤਿੰਨੇ ਬੇਟੀਆਂ ਬੜੀਆਂ ਪਿਆਰੀਆਂ ਨੇ ਤੇ ਸਾਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਗੋਦ ਲਈਏ ਤੇ ਲਈਏ ਕਿਹਨੂੰ। ਕਹਿੰਦੇ ਮੈਂ ਇੱਕ ਤਰਕੀਬ ਸੋਚੀ, ਮੈਂ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਤਿਆਰੀ ਰੱਖੋ। ਮੇਰੇ ਨੇੜੇ ਪਿੰਡ ਬਾਘਾ ਪੁਰਾਣਾ ਕਸਬਾ ਸ਼ਹਿਰ ਛੋਟਾ ਜਿਹਾ ਪੈਂਦਾ ਸੀ, ਕਹਿੰਦੇ ਮੈਂ ਉੱਥੇ ਚਲਾ ਗਿਆ। ਉੱਥੇ ਜਾ ਕੇ ਕਹਿੰਦੇ ਮੈਂ ਇੱਕ ਛੋਟੀ ਬੱਚੀ ਦਾ ਅੰਡਰਗਾਰਮੈਂਟਸ ਖਰੀਦੇ ਤੇ ਇੱਕ ਫਰਾਕ ਖਰੀਦੀ। ਕਹਿੰਦੇ ਛੋਟੀ ਬੱਚੀ ਦੀ ਮੈਂ ਫਰਾਕ ਲੈ ਕੇ ਘਰ ਆ ਗਿਆ। ਕਹਿੰਦੇ ਮੈਂ ਆ ਕੇ ਕਿਹਾ ਕਿ ਭਾਈ ਇਹ ਮੈਂ ਕੱਪੜੇ ਲੈ ਕੇ ਆਇਆ, ਇਹ ਜਿਸ ਦੇ ਵੀ ਪੂਰੇ ਹੋਣਗੇ ਉਹ ਕੁੜੀ ਸਾਡੀ ਹੋਊਗੀ। ਉਹ ਕਹਿੰਦੇ ਠੀਕ ਆ ਜੀ। ਕਹਿੰਦੇ ਜਿਹੜੀ ਸਭ ਤੋਂ ਛੋਟੀ ਕੁੜੀ ਦੇ ਫਰਾਕ ਪਾਈ, ਉਹਦੇ ਬਹੁਤ ਛੋਟੀ, ਬਹੁਤ ਲੰਬੀ ਸੀ, ਪੈਰਾਂ ਤੱਕ ਚਲੀ ਗਈ। ਉਸ ਤੋਂ ਵਿਚਕਾਰਲੀ ਦੇ ਪਾਈ ਤਾਂ ਉਹ ਵੱਡੀ ਸੀ ਤੇ ਸਾਰੀਆਂ ਤੋਂ ਉਹਦੇ ਫਰਾਕ ਉੱਚੀ ਸੀ। ਜਿਹੜੀ ਤੀਜੇ ਨੰਬਰ ਵਾਲੀ ਕਹਿ ਰਹੀ ਸੀ, ਜਦੋਂ ਉਹਦੇ ਫਰਾਕ ਪਾਈ ਤਾਂ ਉਹਦੇ ਬਿਲਕੁਲ ਸੈੱਟ ਆਈ। ਤਾਂ ਕਹਿੰਦੇ ਅਸੀਂ ਇਹ ਮੱਲ ਮਾਰ ਲਈ ਕਿ ਆਹ ਵਾਲੀ ਬੇਟੀ ਸਾਡੀ ਆ। ਕਹਿੰਦੇ ਅਸੀਂ ਬੇਟੀ ਨੂੰ ਲੈ ਕੇ ਵਾਪਸ ਆ ਗਏ ਤਾਂ ਗੋਦ ਲਈ ਕੁੜੀ, ਤਾਂ ਉਹ ਸਾਨੂੰ ਮੰਮੀ ਪਾਪਾ ਹੀ ਕਹਿਣ ਲੱਗ ਗਈ। ਉਹਨੂੰ ਬਿਲਕੁਲ ਵੀ ਨਹੀਂ ਸੀ ਲੱਗਦਾ ਕਿ ਮੈਂ ਆਪਦੀ ਮਾਸੀ ਦੇ ਕੋਲ ਰਹਿਣ ਲੱਗੀ ਵੀ ਆ, ਮਾਸੜ ਜੀ ਦੇ ਘਰ ਆਈ ਹਾਂ।
ਤੇ ਅੰਕਲ ਜੀ ਦੱਸਦੇ ਆ ਕਿ ਮੈਂ ਫੌਜ ਵਿੱਚ ਚਲਿਆ ਜਾਣਾ ਤੇ ਉਹਨੇ ਆਪਦੀ ਮਾਸੀ ਨਾਲ ਵਧੀਆ ਜੀ ਲਾਈ ਰੱਖਣਾ। ਇੱਦਾਂ ਹੀ ਸਮਾਂ ਲੰਘਦਾ ਗਿਆ। ਕਹਿੰਦੇ ਉਹ ਬੇਟੀ ਵੱਡੀ ਹੋ ਗਈ, ਅਸੀਂ ਆਪਦੀਆਂ ਧੀਆਂ ਨਾਲੋਂ ਵੱਧ ਪਿਆਰ ਦੇ ਕੇ ਪਾਲੀ। ਚੰਗਾ ਘਰ ਲੱਭ ਕੇ, ਇੱਕ ਫੌਜੀ ਮੁੰਡਾ ਹੀ ਮੁਲਾਜ਼ਮ ਲੱਭ ਕੇ ਉਹਦਾ ਵਿਆਹ ਕਰ ਦਿੱਤਾ ਗਿਆ। ਕਹਿੰਦੇ ਉਹਦਾ ਵਿਆਹ ਕੀਤਾ ਤਾਂ ਉਹ ਆਪਦੇ ਖੁਸ਼ੀ-ਖੁਸ਼ੀ ਸਹੁਰੇ ਪਰਿਵਾਰ ਗਈ। ਉਹਨਾਂ ਦੇ ਸਹੁਰਾ ਪਰਿਵਾਰ ਵਿੱਚ ਉਸਦਾ ਪਤੀ, ਸੱਸ, ਸਹੁਰਾ ਸਨ। ਕਹਿੰਦੇ ਥੋੜ੍ਹੇ ਟਾਈਮ ਬਾਅਦ ਬਾਪੂ ਜੀ ਦੱਸਦੇ ਆ ਕਿ ਮੇਰੀ ਧੀ ਦੇ ਵਿਆਹ ਤੋਂ ਬਾਅਦ ਮੇਰੀ ਪਤਨੀ ਸਵਰਗਵਾਸ ਹੋ ਜਾਂਦੀ ਆ, ਤਾਂ ਮੈਂ ਇਕੱਲਾ ਰਹਿ ਜਾਂਦਾ। ਮੇਰੀ ਧੀ ਦਾ ਵਿਆਹ ਹੋ ਜਾਂਦਾ ਤਾਂ ਮੈਂ ਇਕੱਲਾ ਰਹਿ ਜਾਂਦਾ ਤੇ ਮੇਰੀ ਧੀ ਮੈਨੂੰ ਕਹਿੰਦੀ ਆ ਕਿ ਡੈਡੀ, ਤੁਸੀਂ ਮੇਰੇ ਕੋਲ ਹੀ ਆ ਕੇ ਰਹਿ ਲਓ। ਕਹਿੰਦੇ ਮੈਂ ਆਪਦੇ ਘਰ ਨਾਲ ਮੇਰਾ ਮੋਹ ਪਿਆਰ ਬਹੁਤ ਹੁੰਦਾ, ਮੈਂ ਛੱਡਣਾ ਨਹੀਂ ਚਾਹੁੰਦਾ। ਕਹਿੰਦੇ ਫਿਰ ਵੀ ਮੈਂ ਕਦੀ ਆਪਣੀ ਧੀ ਨੂੰ ਇੱਥੇ ਲਿਆਉਣਾ, ਕਦੀ ਆਪ ਚਲਾ ਜਾਂਦਾ, ਟਾਈਮ ਪਾਸ ਕਰਦਾ ਰਹਿਣਾ। ਮੇਰੀ ਧੀ ਦੇ ਘਰ ਦੋ ਦੋਹਤੇ ਹੁੰਦੇ ਆ, ਦੋ ਬੱਚੇ ਹੁੰਦੇ ਆ ਬੇਟੇ ਮੇਰੇ ਦੋਹਤੇ, ਜੋ ਕਿ ਕਦੀ ਮੇਰੇ ਕੋਲੇ ਆਉਂਦੇ ਆ, ਕਦੇ ਮੈਂ ਉਹਨਾਂ ਕੋਲ ਜਾਂਦਾ, ਉਹ ਬੜਾ ਜੀਅ ਲਵਾਉਂਦੇ ਆ। ਤਾਂ ਮੇਰੀ ਧੀ ਇੱਕ ਆਪਦਾ ਵੱਡਾ ਬੇਟਾ ਵੀ ਮੇਰੇ ਕੋਲ ਹੀ ਛੱਡ ਦਿੰਦੀ ਆ ਕਿ ਬਾਪੂ ਜੀ ਦਾ ਜੀਅ ਲੱਗਿਆ ਰਹੇ। ਮੇਰੀ ਧੀ ਦੱਸਦੀ ਆ ਕਿ ਅਸੀਂ ਬਹੁਤ ਖੁਸ਼ੀ-ਖੁਸ਼ੀ ਰਹਿ ਰਹੇ ਹਾਂ, ਤਾਂ ਇੱਕ ਦਿਨ ਅਜਿਹਾ ਆਉਂਦਾ ਕਿ ਉਹਨਾਂ ਦਾ ਪਤੀ, ਜੋ ਕਿ ਫੌਜ ਵਿੱਚੋਂ ਰਿਟਾਇਰ ਹੋ ਕੇ ਆਉਂਦਾ ਹੈ, ਮੇਰਾ ਜਵਾਈ, ਉਹ ਘਰ ਵਿੱਚ ਪਸ਼ੂਆਂ ਨੂੰ ਪਾਣੀ ਪਿਆ ਰਿਹਾ ਸੀ, ਗਾਂ ਨੂੰ ਪਾਣੀ ਪਿਆ ਰਿਹਾ ਸੀ, ਤਾਂ ਗਾਂ ਉਹਨੂੰ ਖਿੱਚ ਕੇ ਲੈ ਜਾਂਦੀ ਹੈ, ਤਾਂ ਜਦੋਂ ਉਹ ਡਿੱਗ ਜਾਂਦਾ ਤਾਂ ਗਾਂ ਉਹਦੇ ਪੈਰ ਦੇ ਉੱਤੇ ਪੇਟ ਦੇ ਪੈਰ ਰੱਖ ਦਿੰਦੀ ਆ। ਪੇਟ 'ਤੇ ਪੈਰ ਰੱਖਣ ਨਾਲ ਉਹਦੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਜ਼ਖਮ ਬਣ ਜਾਂਦਾ ਤੇ ਥੋੜ੍ਹੇ ਸਮੇਂ ਵਿੱਚ ਹੀ ਉਹਦੇ ਪੇਟ ਦੇ ਵਿੱਚ ਕੈਂਸਰ ਵਰਗੀ ਭਿਆਨਕ ਬਿਮਾਰੀ ਬਣ ਜਾਂਦੀ ਆ। ਦੱਸਦੇ ਆ ਕਿ ਅਸੀਂ ਕਾਫੀ ਇਲਾਜ ਕਰਵਾਇਆ। ਇਲਾਜ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਲੁਧਿਆਣੇ ਐਡਮਿਟ ਕੀਤਾ ਜਾਂਦਾ। ਉੱਧਰੋਂ ਜਿਹੜੀ ਮੇਰੀ ਧੀ ਦੀ ਸੱਸ ਸੀ, ਉਹ ਵੀ ਸ਼ੂਗਰ ਦੀ ਮਰੀਜ਼ ਸੀ ਤੇ ਉਹਨੂੰ ਕਿਡਨੀਆਂ ਦੀ, ਗੁਰਦਿਆਂ ਦੀ ਪ੍ਰੋਬਲਮ ਵੀ ਸੀ। ਕਹਿੰਦੇ ਆ ਕਿ ਜਿਸ ਦਿਨ ਮੇਰੇ ਜਵਾਈ ਦਾ ਆਪਰੇਸ਼ਨ ਹੋਣਾ ਸੀ ਲੁਧਿਆਣੇ ਓਸਵਾਲ ਹਸਪੀਟਲ ਦੇ ਵਿੱਚ, ਤਾਂ ਲੁਧਿਆਣੇ ਜਵਾਈ ਨੂੰ ਐਡਮਿਟ ਕੀਤਾ ਜਾਂਦਾ, ਤਾਂ ਵਧੀਆ ਘਰੋਂ ਹੱਸਦਾ ਖੇਡਦਾ ਸਾਡੇ ਕੋਲੋਂ ਜਾਂਦਾ, ਉਹਦੇ ਬੱਚਿਆਂ ਨੂੰ ਬੁਲਾ ਕੇ ਜਾਂਦਾ, ਤਾਂ ਉੱਥੇ ਜਾ ਕੇ ਉਹਨਾਂ ਦਾ ਟਰੀਟਮੈਂਟ ਡਾਕਟਰ ਸ਼ੁਰੂ ਕਰ ਦਿੰਦੇ ਆ ਤੇ ਘਰ ਵਿੱਚ ਉਹਨਾਂ ਦੀ ਮਾਤਾ ਜੀ ਨੂੰ ਅਚਾਨਕ ਅਟੈਕ ਆਉਂਦਾ ਤੇ ਉਹਨਾਂ ਦੀ ਡੈਥ ਹੋ ਜਾਂਦੀ ਆ। ਸ਼ਾਮ ਨੂੰ 4-5 ਵਜੇ ਮਾਤਾ ਜੀ ਦੀ ਡੈਥ ਹੁੰਦੀ ਆ ਤੇ ਰਾਤ ਨੂੰ ਉਹਨਾਂ ਦੇ ਜਵਾਈ ਦੀ ਹਸਪੀਟਲ ਦੇ ਵਿੱਚ ਅਚਾਨਕ 4 ਵਜੇ ਡੈਥ ਹੋ ਜਾਂਦੀ ਆ ਆਪਰੇਸ਼ਨ ਦੌਰਾਨ। ਕਹਿੰਦੇ ਉਸ ਟਾਈਮ ਮੇਰੀ ਧੀ 'ਤੇ ਦੁੱਖਾਂ ਦਾ ਭਾਰ ਟੁੱਟਿਆ। ਇੱਕ ਦਿਨ ਵਿੱਚ ਇੱਕ ਘਰ ਵਿੱਚ ਦੋ ਮੌਤਾਂ, ਦੋਵੇਂ ਕਹਿਰ ਦੀਆਂ। ਤੇ ਕਹਿੰਦੇ ਸਕੇ ਮਾਂ ਪੁੱਤ ਦਾ, ਇੱਕੋ ਮਾਂ ਪੁੱਤ ਦਾ ਇੱਕ ਦਿਨ ਵਿੱਚ ਹੀ ਸੰਸਕਾਰ ਕੀਤਾ ਗਿਆ।
ਕਹਿੰਦੇ ਉਸ ਦਿਨ ਮੇਰੀ ਧੀ ਬਹੁਤ ਔਖੀ ਹੋ ਗਈ। ਮੈਨੂੰ ਨਹੀਂ ਸੀ ਲੱਗਦੀ ਕਿ ਉਹ ਮੇਰੀ ਧੀ ਆ ਜਾਂ ਮੈਂ ਉਹ ਗੋਦ ਲਈ ਆ, ਉਹਦਾ ਮੈਨੂੰ ਬਹੁਤ ਦੁੱਖ ਸੀ। ਇਸੇ ਕਰਕੇ ਮੈਂ ਆਪਦਾ ਘਰ ਹਮੇਸ਼ਾ ਲਈ ਛੱਡ ਤਾ ਤੇ ਮੈਂ ਆਪਦੀ ਧੀ ਕੋਲ ਰਹਿਣ ਲੱਗ ਗਿਆ। ਹੁਣ ਮੇਰੀ ਧੀ ਦੇ ਦੋ ਬੇਟੇ ਦੋਨੋਂ ਮੈਨੂੰ ਨਾਨੂ ਨਾਨੂ ਕਰਕੇ ਬੁਲਾਉਂਦੇ ਆ, ਮੇਰੇ ਆਸ-ਪਾਸ ਖੇਡਦੇ ਆ, ਜਵਾਨ ਹੁੰਦੇ ਮੈਂ ਉਹਨਾਂ ਨੂੰ ਵੇਖਦਾ ਹਾਂ। ਤਾਂ ਮੈਂ ਆਪਣੀ ਧੀ ਨਾਲ ਹੀ ਉਹਦਾ ਅੱਗਾ ਦਾਗਾ ਲੈਂਦਾ, ਉਹਦਾ ਘਰ ਦੀ ਰਾਖੀ ਕਰਦਾ। ਮੇਰੀ ਧੀ ਨੇ ਮੈਨੂੰ ਕਦੇ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਤੁਹਾਡੀ ਗੋਦ ਲਈ ਧੀ ਆ ਜਾਂ ਪੁੱਤ ਆ। ਇੱਥੋਂ ਤੱਕ ਕਿ ਪੁੱਤਾਂ ਨਾਲੋਂ ਵੱਧ ਕੇ ਮੇਰਾ ਧਿਆਨ ਰੱਖਦੀ ਸੀ। ਟਾਈਮ ਗੁਜ਼ਰਦਾ ਜਾਂਦਾ ਤੇ ਮੇਰੇ ਦੋਹਤੇ ਵੱਡੇ ਹੁੰਦੇ ਆ। ਪਹਿਲਾਂ ਵੱਡੇ ਦੋਹਤੇ ਦਾ ਵਿਆਹ ਕਰਦਾ ਮੈਂ, ਆਪਦੇ ਦੋਹਤਿਆਂ ਦਾ ਪਿਓ ਬਣ ਕੇ, ਦਾਦਾ ਬਣ ਕੇ ਤੇ ਨਾਨਾ ਬਣ ਕੇ ਵੀ। ਟਾਈਮ ਗੁਜ਼ਰਦਾ ਗੁਜ਼ਰਦਾ ਜਾਂਦਾ ਤਾਂ ਮੇਰੇ ਦੋਹਤਿਆਂ ਦਾ ਜੋ ਦਾਦਾ ਜੀ ਨੇ, ਮੇਰਾ ਕੁੜਮ ਆ, ਉਹਨਾਂ ਦੀ ਵੀ ਡੈਥ ਹੋ ਜਾਂਦੀ ਆ। ਤਾਂ ਮੈਂ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੀ ਧੀ ਦੀ ਮੇਰੇ ਸਿਰ 'ਤੇ ਆ ਜਾਂਦੀ ਹੈ। ਤਾਂ ਮੇਰੀ ਧੀ ਵੀ ਮੈਨੂੰ ਗਵਾਉਣਾ ਨਹੀਂ ਚਾਹੁੰਦੀ, ਮੇਰੇ ਤੋਂ ਪਾਸੇ ਨਹੀਂ ਹੋਣਾ ਚਾਹੁੰਦੀ। ਤਾਂ ਮੈਂ ਸੋਚ ਲੈਂਦਾ ਕਿ ਮੇਰਾ ਘਰ ਬੇਸ਼ੱਕ ਖੰਡਰ ਬਣਦਾ ਹੈ ਬਣ ਜਾਵੇ, ਪਰ ਮੈਂ ਆਪਣੀ ਧੀ ਦਾ ਘਰ ਨਹੀਂ ਖਰਾਬ ਹੋਣ ਦੇਵਾਂਗਾ। ਪਰ ਮੇਰੇ ਲਈ ਇਹ ਕਰਨਾ ਬਹੁਤ ਮੁਸ਼ਕਲ ਸੀ ਕਿ ਜਿਸ ਘਰ ਵਿੱਚ ਮੈਂ 40-50 ਸਾਲ ਆਪਦੀ ਜ਼ਿੰਦਗੀ ਦੇ ਆਪਦੀ ਪਤਨੀ ਦੇ ਨਾਲ, ਆਪਦੇ ਮਾਂ ਪਿਓ ਦੇ ਨਾਲ ਕੱਟੇ ਸੀ, ਉਹਨੂੰ ਛੱਡਣਾ ਬੜਾ ਮੁਸ਼ਕਲ ਸੀ। ਮੇਰੀ ਧੀ ਲਈ ਵੀ ਬੜਾ ਮੁਸ਼ਕਲ ਸੀ, ਜਿੱਥੇ ਉਹ ਖੇਡੀ ਪਲੀ ਬੜੀ। ਲੇਕਿਨ ਮੇਰੀ ਧੀ ਨੇ ਕਿਹਾ ਕਿ ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਸਾਡੇ ਕੋਲ ਰਹੋ, ਆਪਾਂ ਉਸ ਘਰ ਵੀ ਜਾਂਦੇ ਰਵਾਂਗੇ। ਮੇਰੇ ਦੋਹਤੇ ਵੱਡੇ ਹੁੰਦੇ ਆ, ਮੈਂ ਚਾਵਾਂ ਲਾਡਾਂ ਨਾਲ ਉਹਨਾਂ ਦੇ ਵਿਆਹ ਕਰਦਾ। ਪਹਿਲਾਂ ਮੇਰੀ ਵੱਡੀ ਦੋਹਤ ਨੂੰਹ ਆਉਂਦੀ ਆ, ਫਿਰ ਛੋਟੀ ਆਉਂਦੀ ਆ। ਤਾਂ ਮੇਰੀਆਂ ਦੋਹਤ ਨੂੰਹਾਂ ਕਹਿੰਦੇ ਆ ਕਿ ਅਜਿਹੀਆਂ ਨੂੰਹਾਂ ਤੇ ਅਜਿਹੀਆਂ ਦੋਹਤ ਨੂੰਹਾਂ, ਪੋਤ ਨੂੰਹਾਂ ਰੱਬ ਸਭ ਨੂੰ ਦੇਵੇ, ਕਿ ਜਿਸ ਤਰ੍ਹਾਂ ਮੇਰੀ ਧੀ ਮੇਰਾ ਧਿਆਨ ਰੱਖਦੀ ਸੀ, ਤਾਂ ਮੇਰੀ ਧੀ ਨੇ ਆਪਦੀ ਨੂੰਹ ਨੂੰ ਆਉਂਦਿਆਂ ਹੀ ਦੱਸਿਆ ਸੀ ਕਿ ਇਹ ਮੇਰੇ ਪਿਤਾ ਜੀ ਆ, ਤਾਂ ਇਹ ਤੁਹਾਡੇ ਸਾਰਾ ਕੁਛ ਆ, ਮੇਰੇ ਲਈ ਸਾਰਾ ਕੁਛ ਆ, ਆਪਣੇ ਪਰਿਵਾਰ ਦਾ ਸਾਰਾ ਕੁਛ ਆ। ਜਿਵੇਂ ਹੁਣ ਤਾਈਂ ਮੈਂ ਇਹਨਾਂ ਦਾ ਧਿਆਨ ਰੱਖਿਆ, ਇਹਨਾਂ ਨੇ ਆਪਣੇ ਪਰਿਵਾਰ ਨੂੰ ਸਾਂਭ ਕੇ ਰੱਖਿਆ, ਤੇ ਆਪਾਂ ਵੀ ਇਹਨਾਂ ਦਾ ਓਨਾ ਚਿਰ ਉਵੇਂ ਹੀ ਧਿਆਨ ਰੱਖਣਾ। ਬਾਪੂ ਜੀ ਦੱਸਦੇ ਆ ਕਿ ਮੇਰੀਆਂ ਦੋਹਤ ਨੂੰਹਾਂ ਮੈਨੂੰ ਫਰੂਟ ਕੱਟ ਕੇ ਬੱਚਿਆਂ ਵਾਂਗ ਖਵਾਉਂਦੀਆਂ, ਡਰਾਈ ਫਰੂਟ ਖਵਾਉਂਦੀਆਂ, ਧਿਆਨ ਰੱਖਦੀਆਂ, ਸੇਵਾ ਕਰਦੀਆਂ। ਤਾਂ ਇੱਕ ਦਿਨ ਕੀ ਹੁੰਦਾ ਕਿ ਕਹਿੰਦੇ ਸੋਸ਼ਲ ਮੀਡੀਆ ਤੇ ਮੇਰੀ 25 ਸਾਲ ਜੇਲ੍ਹ ਤੋਂ ਵਾਪਸ ਆਏ ਬਾਪੂ ਜੀ ਵਾਲੀ ਵੀਡੀਓ ਵਾਇਰਲ ਹੋ ਜਾਂਦੀ ਆ। ਮੇਰੇ ਦੋਹਤੇ ਨੇ ਉਹ ਵੀਡੀਓ ਪੋਸਟ ਕੀਤੀ ਹੁੰਦੀ ਆ। ਮੇਰਾ ਦੋਹਤਾ ਕਹਿੰਦਾ ਕਿ ਅਸੀਂ ਆਪਦੇ ਨਾਨਕੇ ਘਰ ਗਏ ਸੀਗੇ ਬਾਪੂ ਜੀ ਨੂੰ ਲੈ ਕੇ। ਬਾਪੂ ਜੀ ਦੱਸਦੇ ਆ ਕਿ ਮੈਂ ਆਪਣੇ ਪਿੰਡ ਥੋੜ੍ਹੇ ਟਾਈਮ ਬਾਅਦ ਗੇੜਾ ਮਾਰਦਾ ਰਹਿੰਦਾ।
ਕਹਿੰਦੇ ਮੈਂ ਆਪਣੇ ਪੁਰਾਣੇ ਘਰ ਗਿਆ ਤਾਂ ਮੈਂ ਉਹ ਜਦੋਂ ਗੇਟ 'ਚ ਉਤਰਿਆ ਤਾਂ ਉਹ ਘਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਇੱਥੋਂ ਸਦੀਆਂ ਤੋਂ ਬੰਦ ਦਰਵਾਜ਼ੇ ਪਏ ਹੋਣ ਕਰਕੇ ਸੁੰਨਸਾਨ ਡਰਾਉਣਾ ਮਾਹੌਲ ਸੀ। ਤਾਂ ਮੇਰੇ ਦੋਹਤੇ ਨੂੰ ਵੀ ਇਹ ਲੱਗਿਆ ਕਿ ਇਹ ਕਿਸ ਤਰ੍ਹਾਂ ਦਾ ਖੰਡਰ ਬਣ ਚੁੱਕਾ ਹੈ ਮਕਾਨ, ਬਿਨਾਂ ਜੀਆਂ ਤੋਂ, ਬਿਨਾਂ ਰੌਣਕ ਤੋਂ। ਤਾਂ ਮੇਰੇ ਦੋਹਤੇ ਨੇ ਮੇਰੀ ਉਹ ਮੇਰੇ ਘਰ ਨਾਲ ਹੀ ਵੀਡੀਓ ਪੋਸਟ ਕੀਤੀ। ਤਾਂ ਉਹ ਵੀਡੀਓ ਤੇ ਕਮੈਂਟ ਆ ਰਹੇ ਸੀ ਕਿ ਸ਼ਾਇਦ ਇਹ ਸੁੱਖਾ ਕਾਹਲਵਾਂ ਦਾ ਘਰ ਹੈ, ਸ਼ਾਇਦ ਇਹ ਬਾਪੂ ਜੀ ਜੇਲ੍ਹ ਚੋਂ ਆਏ ਨੇ, ਕੀ ਕਹਾਣੀ ਆ, ਜਾਂ ਬਾਪੂ ਜੀ ਨੂੰ ਕਿਤੇ ਹੋਰ ਲਿਜਾਇਆ ਗਿਆ ਸੀ, ਕਿਡਨੈਪ ਕੀਤਾ ਗਿਆ ਸੀ, ਇੱਦਾਂ ਦੇ ਬਹੁਤ ਸਾਰੇ ਕਮੈਂਟ। ਪਰ ਇਹ ਅਸਲ ਕਹਾਣੀ ਕੀ ਸੀ? ਬਾਪੂ ਜੀ ਦੱਸਦੇ ਆ ਕਿ ਮੈਂ ਆਪਣੀ ਧੀ ਦੇ ਕੋਲ ਰਹਿੰਦਾ, ਤਾਂ ਮੈਂ ਆਪਣੇ ਘਰ ਵਿੱਚ ਸਾਲ ਦੋ ਸਾਲਾਂ ਬਾਅਦ ਗੇੜਾ ਮਾਰਨ ਜਾਂਦਾ, ਤਾਂ ਮੈਂ ਉਹ ਆਪਦੇ ਘਰ ਵਿੱਚ ਜਦੋਂ ਜਾ ਕੇ ਗੇਟ ਖੋਲ੍ਹਿਆ ਸੀ ਤਾਂ ਮੇਰੇ ਦੋਹਤੇ ਨੂੰ ਲੱਗਿਆ ਸੀ ਕਿ ਮੈਂ ਘਰ ਦੀ ਵੀਡੀਓ ਬਣਾਵਾਂ, ਇਸ ਲਈ ਉਹਨੇ ਇਹ ਪੋਸਟ ਕੀਤੀ ਸੀ। ਪਰ ਅਜਿਹਾ ਕੁਛ ਨਹੀਂ ਸੀ ਕਿ ਮੈਂ ਜੇਲ੍ਹ ਗਿਆ ਹੋਵਾਂ ਜਾਂ ਮੈਂ 35 ਸਾਲ ਬਾਅਦ ਵਾਪਸ ਆਇਆ ਹੋਵਾਂ, ਪਰ ਇੰਨਾ ਜ਼ਰੂਰ ਆ ਕਿ ਮੇਰਾ ਘਰ ਇਹ ਖਾਲੀ ਪਿਆ, ਬਿਨਾਂ ਜੀਆਂ ਤੋਂ ਮੈਂ ਆਪਣੀ ਧੀ ਦੇ ਕੋਲ ਰਿਹਾ ਰਿਹਾ ਤੇ ਬਹੁਤ ਖੁਸ਼ੀ-ਖੁਸ਼ੀ ਰਹਿ ਰਿਹਾ। ਤਾਂ ਬਾਪੂ ਜੀ ਨੂੰ ਸੋਸ਼ਲ ਮੀਡੀਆ ਵੱਲੋਂ ਇਹ ਜਵਾਬ ਸਵਾਲ ਕੀਤੇ ਗਏ ਕਿ ਬਾਪੂ ਜੀ, ਕਦੇ ਤੁਹਾਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਮੇਰੇ ਬੇਟਾ ਹੁੰਦਾ ਤਾਂ ਮੈਂ ਉਸਦਾ ਘਰ ਬਣਾਉਂਦਾ, ਉਹਦੇ ਨਾਲ ਆਪਣੇ ਘਰ ਰਹਿੰਦਾ? ਤਾਂ ਬਾਪੂ ਜੀ ਨੇ ਕਿਹਾ, ਨਹੀਂ, ਮੈਂ ਕਦੇ ਜ਼ਿੰਦਗੀ 'ਚ ਇਹ ਅਹਿਸਾਸ ਵੀ ਨਹੀਂ ਕੀਤਾ। ਮੈਂ ਵਾਹਿਗੁਰੂ ਦਾ ਇਹ ਸ਼ੁਕਰਾਨਾ ਕਰਦਾ ਕਿ ਸ਼ੁਕਰ ਹੈ ਰੱਬਾ, ਮੈਨੂੰ ਧੀ ਦਿੱਤੀ ਤਾਂ ਮੈਂ ਇੰਨਾ ਸੁਖੀ ਹਾਂ। ਕਹਿੰਦਾ ਕਿ ਧੀ ਤੇ ਪੁੱਤ ਦਾ ਕੋਈ ਮਾਇਨੇ ਨਹੀਂ ਰੱਖਦਾ ਕਿ ਧੀ ਨੇ ਸੁੱਖ ਦੇਣਾ ਜਾਂ ਪੁੱਤ ਨੇ ਦੇਣਾ। ਬਾਪੂ ਜੀ ਕਹਿੰਦੇ ਕਿ ਹੋ ਸਕਦਾ ਕਿ ਜੇ ਮੇਰੇ ਅੱਜ ਚਾਰ ਪੁੱਤ ਵੀ ਹੁੰਦੇ ਤਾਂ ਮੈਨੂੰ ਘਰੋਂ ਧੱਕਾ ਮਾਰ ਕੇ ਕੱਢ ਦਿੰਦੇ, ਪਰ ਮੇਰੀ ਧੀ ਨੇ ਮੈਨੂੰ ਗਲ ਨਾਲ ਲਾ ਕੇ ਰੱਖਿਆ ਤਾਂ ਮੈਂ ਉਹਨੂੰ ਵੀ ਆਪਣੇ ਗਲ ਨਾਲ ਲਾ ਕੇ ਰੱਖਿਆ। ਧੀ ਸਾਰੀ ਉਮਰ ਮਾਂ ਪਿਓ ਦਾ ਪੱਲਾ ਨਹੀਂ ਛੱਡਦੀ। ਉਹ ਕਹਿੰਦੇ ਕਿ ਧੀਆਂ ਨੂੰ ਕਦੇ ਵੀ ਪੁੱਤਾਂ ਨਾਲੋਂ ਘੱਟ ਨਾ ਸਮਝੋ, ਇਹ ਨਾ ਸੋਚੋ ਕਿ ਸੁੱਖ ਸਿਰਫ ਪੁੱਤ ਹੀ ਦੇ ਸਕਦਾ ਹੈ। ਬਾਪੂ ਜੀ ਸ਼ੁਕਰਾਨਾ ਕਰਦੇ ਆ ਹੱਥ ਜੋੜ ਕੇ ਤੇ ਲੋਕਾਂ ਨੂੰ ਇਹ 35 ਸਾਲ ਵਾਲੀ ਵੀਡੀਓ ਤੋਂ ਜਾਣੂ ਕਰਵਾਉਂਦੇ ਆ ਕਿ ਮੇਰੀ ਇਹ ਸੱਚਾਈ ਸੀ, ਮੈਂ ਆਪਣੀ ਧੀ ਕੋਲ ਰਹਿ ਰਿਹਾ। ਜੇਕਰ ਤੁਹਾਨੂੰ ਵੀ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਧੰਨਵਾਦ।